ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਪੰਜਾਬ ਸਰਕਾਰ ਵੱਲੋਂ ਰੋਜ਼ਗਾਰ ਅਤੇ ਬਿਜਲੀ ਸੇਵਾਵਾਂ ਦੋਹਾਂ ਮੋਰਚਿਆਂ ਤੇ ਵੱਡੇ ਫੈਸਲੇ ਲਏ ਜਾ ਰਹੇ ਹਨ ਵਿਧਾਨ ਸਭਾ ਹਲਕਾ ਖਨਾਲੇ ਖੁਸ਼ਖਬਰੀ ਪੀ ਐਸ ਪੀ ਸੀ ਐਲ ਵਿੱਚ 45 ਨਵੇਂ ਲਾਈਨਮੈਨ ਮਿਲੇ ਹਨ ਜਿਨ੍ਹਾਂ ਵਿੱਚ ਥਾਰੀਆਂ ਟੀਰੀ ਜਿਹਦੇ ਚ ਪ੍ਰੋਫੈਸਰ ਕਲੋਨੀ ਮਾਸਟਰ ਕਲੋਨੀ ਇੰਸਨ ਕਲੋਨੀ ਜਗਤ ਕਲੋਨੀ ਰਹਾਉਣ ਦਾ ਸਾਰਾ ਪਿੰਡ ਲਲਹੀਰ ਰੋਡ ਪੈਟਰੋਲ ਪੰਪ ਵਾਲਾ ਸਾਰਾ ਏਰੀਆ ਉਹ ਸਾਡਾ ਇਹ ਜਿਹੜਾ ਦੂਸਰੇ ਫੀਡਰ ਤੇ ਸ਼ਿਫਟ ਹੋ ਚੁੱਕਿਆ ਨਵੀਂ ਲਾਈਨ ਤੇ ਸ਼ਿਫਟ ਹੋ ਚੁੱਕਿਆ ਜਿਹੜੀ ਅਸੀਂ ਬਾਈ ਫਰਕਟ ਕੀਤੀ ਹੈ ਇਹਦੇ ਨਾਲ ਸਾਰੀਆਂ ਜਿੰਨੀਆਂ ਫਲਕਚੁਏਸ਼ਨਸ ਨੇ ਟਿਪਿੰਗਸ ਨੇ ਜਿਹੜੀਆਂ ਗਰਮੀਆਂ ਆਉਣ ਵਾਲੀਆਂ ਹੈਵੀ ਲੋਡ ਦੀਆਂ ਪ੍ਰੋਬਲਮ ਨਹੀਂ ਹੋਣੀਆਂ ਉਹ ਹੁਣ ਨਹੀਂ ਆਉਣਗੀਆਂ ਪੰਜਾਬ ਲਾਈਵ 18 ਨਿਊਜ਼ ਵਿੱਚ ਆਪ ਦਾ ਸਵਾਗਤ ਹੈ ਹੌਸਲਾ ਸੱਚ ਕਹਿਣ ਦਾ ਸੱਚ ਦਿਖਾਉਣ ਦਾ ਤੇ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਪੰਜਾਬ ਸਰਕਾਰ ਵੱਲੋਂ ਰੋਜ਼ਗਾਰ ਅਤੇ ਬਿਜਲੀ ਸੇਵਾਵਾਂ ਦੋਹਾਂ ਮੋਰਚਾ ਤੇ ਵੱਡੇ ਫੈਸਲੇ ਲਏ ਜਾ ਰਹੇ ਹਨ ਵਿਧਾਨ ਸਭਾ ਹਲਕਾ ਖੰਨਾਲੇ ਖੁਸ਼ਖਬਰੀ PSPC L ਵਿੱਚ 45 ਨਵੇਂ ਲਾਈਨਮੈਨ ਮਿਲੇ ਹਨ ਜਿਨ੍ਹਾਂ ਵਿੱਚ 25 ਅਪਰੈਂਟਿਸ ਲਾਈਨਮੈਨ ਅਤੇ 20 ਹਾਈਕ ਲਾਈਨਮੈਨ AML ਸ਼ਾਮਲ ਹਨ ਮੈਂ ਅੱਜ ਤੁਹਾਨੂੰ ਦੋ ਖੁਸ਼ਖਬਰੀਆਂ ਦੇਣੀਆਂ ਨੇ ਜਿਹੜੀਆਂ ਬਹੁਤ ਜ਼ਰੂਰੀ ਨੇ ਪਹਿਲੀ ਖੁਸ਼ਖਬਰੀ ਤਾਂ ਇਹ ਹੈ ਕਿ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਯੋਗ ਅਗਵਾਈ ਚ ਚੱਲ ਰਹੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸਾਡੇ ਯੁਵਾ ਵਰਗ ਨੂੰ ਯੰਗ ਜਨਰੇਸ਼ਨ ਨੂੰ ਸਰਕਾਰੀ ਨੌਕਰੀਆਂ ਜਿਹੜੀਆਂ ਦੇਣੀਆਂ ਨੇ ਉਸ ਦੀ ਕੜੀ ਦੇ ਵਿੱਚ ਜੁੜਦੇ ਹੋਏ ਜਿੱਥੇ ਅਸੀਂ 61000 61000 ਸਰਕਾਰੀ ਨੌਕਰੀਆਂ 4 ਸਾਲ ਚ ਦਿੱਤੀਆਂ ਉੱਥੇ ਇੱਕ ਖੁਸ਼ੀ ਦੀ ਗੱਲ ਹੈ ਜਿਹੜੀ ਬੜੀ ਜਿਹਨੂੰ ਕਹ ਲੋ ਵੀ ਮਾਨ ਵਾਲੀ ਗੱਲ ਹੈ ਕਿ ਸਾਡੇ ਖੰਨੇ ਦੇ ਵਿੱਚ ਪੀਐਸਪੀਸੀਲ ਡਿਪਾਰਟਮੈਂਟ ਦੇ ਵਿੱਚ ਲਾਈਨਮੈਨਾਂ ਦੀ ਬਹੁਤ ਵੱਡੀ ਘਾਟ ਸੀ ਜਦੋਂ ਕੋਈ ਤੇ ਪ੍ਰੋਬਲਮ ਆ ਜਾਂਦੀ ਸੀ ਕੋਈ ਬਿਜਲੀ ਦੀ ਫਲਕਚੁਏਸ਼ਨ ਆ ਜਾਂਦੀ ਸੀ ਕੋਈ ਤਾਰ ਸੜ ਜਾਂਦੇ ਸੀ ਕੋਈ ਫਿਊਜ਼ ਸੜ ਜਾਂਦਾ ਸੀ ਸਾਡੇ ਕੋਲ ਸਟਾਫ ਨਹੀਂ ਸੀ ਹੁੰਦਾ ਪ੍ਰੋਪਰ ਕਿਉਂਕਿ ਪਹਿਲਾਂ ਸਰਕਾਰਾਂ ਨੇ ਨਾ ਭਰਤੀ ਕੀਤੀ ਸੀ ਰਿਟਾਇਰਮੈਂਟ ਹੋਈ ਜਾਂਦੀ ਸੀ ਭਰਤੀ ਹੈ ਨਹੀਂ ਸੀ ਬੜੀ ਦਿੱਕਤ ਆਉਂਦੀ ਸੀ ਸੋ ਹੁਣ ਖੁਸ਼ੀ ਦੀ ਗੱਲ ਇਹ ਹੈ ਕਿ ਸਾਡੇ ਕੋਲ ਟੋਟਲ 45 ਲਾਈਨਮੈਨ 45 ਲਾਈਨਮੈਨਸ ਨੇ ਜਿਹੜੇ ਖੰਨੇ ਨੂੰ ਮਿਲ ਗਏ ਜਿਹਦੇ ਵਿੱਚ ਅਪ੍ਰੈਂਟਿਸ ਲਾਈਨਮੈਨ ਨੇ ਜਿਹੜੇ ਉਹ 25 ਲਾਈਨਮੈਨ ਖੰਨੇ ਨੂੰ ਮਿਲ ਗਏ ਜਿਹਦੇ ਵਿੱਚ ਉਹਨਾਂ ਨੇ 2 12 2025 ਨੂੰ ਜੁਆਇਨ ਕਰ ਲਿਆ ਆਪਣੀ ਜੁਆਇਨਿੰਗ ਮਤਲਬ ਉਹਨਾਂ ਨੂੰ ਜੁਆਇਨਿੰਗ ਲੈਟਰ ਮਿਲ ਚੁੱਕਿਆ ਉਹ ਆਪਣੀ ਡਿਊਟੀ ਤੇ ਆ ਚੁੱਕੇ ਨੇ ਤੇ ਦੂਸਰਾ ਸਾਡੇ ਜਿਹੜੇ ਨੰਮ CRA 312/2025 ਅਧੀਨ ਸਾਡੇ ਜਿਹੜੇ ਲਾਈਨਮੈਨ ਜਿਹੜੇ ਸਾਡੇ ਜੁਆਇਨ ਕੀਤੇ ਨੇ ਇਹਨਾਂ ਨੇ 28 11 2025 ਨੂੰ ਜੁਆਇਨ ਕਰ ਲਿਆ ਇਹ 20 ਲਾਈਨਮੈਨ ਨੇ ਟੋਟਲ ਔਰ ਇਹ ਇਹ ਜਿਹੜੇ ਸਾਡੇ ਲਾਈਨਮੈਨ ਪੋਟੂ ਹੁਣ 45 ਲਾਈਨਮੈਨ ਨੇ ਜਿਹੜੇ ਖੰਨੇ ਦੇ ਵਿੱਚ ਸਾਡੇ ਕੋਲ ਔਨ ਡਿਊਟੀ ਨੇ ਜਿਹੜੇ ਉਹ ਹਾਜ਼ਰ ਨੇ ਨੰਬਰ 1 ਨੰਬਰ ਦੂਜੀ ਖੁਸ਼ਖਬਰੀ ਇਹ ਹੈ ਕਿ 8 10 2025 ਨੂੰ ਤੁਸੀਂ ਸਾਰੇ মিডিਆ ਵਾਲੇ ਸਾਡੀ ਆਉਰੇ ਕਵਰੇਜ ਕਰਨ ਆਏ ਸੀ ਅਸੀਂ ਇੱਕ ਮੀਟਿੰਗ ਕੀਤੀ ਸੀ ਜਿਹਦੇ ਵਿੱਚ ਅਸੀਂ ਇਹ ਕਿਹਾ ਸੀ ਵੀ ਅਸੀਂ 11 ਕੇਵੀਆ ਦਾ ਜਿਹੜਾ ਸਾਡਾ ਪੀਰਖਾਨਾ ਫੀਡਰ ਹੈ ਇਹਦੀ ਬਾਈਫਰਕੇਸ਼ਨ ਕਰ ਦਿਆਂਗੇ ਸਿਟੀ 2 ਫੀਡਰ ਦੀ ਉਹਦੇ 'ਚ ਅਸੀਂ ਇੱਕ ਬੜਾ ਸ਼ਾਨਦਾਰ ਕੰਮ ਇਹ ਕਰਤਾ ਕਿ ਅਸੀਂ ਇਸ ਫੀਡਰ ਨੂੰ ਬਾਈਫਰਕੇਟ ਜਿਹੜਾ ਕਰਨ ਦਾ 25 10 2025 ਤੱਕ ਦਾ ਟੀਚਾ ਮਿਥਿਆ ਸੀ ਸਾਨੂੰ ਇੱਕ ਮਹੀਨਾ ਇਹਦੇ 'ਚ ਫालतू ਜਰੂਰ ਲੱਗ ਗਿਆ ਪਰ ਅਸੀਂ 25 11 2025 ਤੱਕ ਅਸੀਂ ਇਹ ਆਪਣਾ ਕੰਮ ਮੁਕੰਮਲ ਕਰਤਾ ਜਿਹਦੇ ਤੋਂ ਬਾਅਦ 'ਚ ਇਹ ਸਾਰੀਆਂ ਏਰੀਏ ਜਿਹਦੇ 'ਚ ਪ੍ਰੋਫੈਸਰ ਕਲੋਨੀ ਮਾਸਟਰ ਕਲੋਨੀ ਕੇਰ ਸਿੰਘ ਕਲੋਨੀ ਜਗਤਕਲੋਨੀ ਰਹਾਉਣ ਦਾ ਸਾਰਾ ਪਿੰਡ ਲਲਹੀਰੀ ਰੋਡ ਪٹرول ਪੰਪ ਵਾਲਾ ਸਾਰਾ ਏਰੀਆ ਉਹ ਸਾਡਾ ਇਹ ਜਿਹੜਾ ਦੂਸਰੇ ਫੀਡਰ ਤੇ ਸ਼ਿਫਟ ਹੋ ਚੁੱਕਿਆ ਨਵੀਂ ਲਾਈਨ ਤੇ ਸ਼ਿਫਟ ਹੋ ਚੁੱਕਿਆ ਜਿਹੜੀ ਅਸੀਂ ਬਾਈ ਫਰਕਟ ਕੀਤੀ ਹੈ ਇਹਦੇ ਨਾਲ ਸਾਰੀਆਂ ਜਿਹੜੀਆਂ ਫਲਕਚੁਏਸ਼ਨਸ ਨੇ ਟਿਪਿੰਗਸ ਨੇ ਜਿਹੜੀਆਂ ਗਰਮੀਆਂ ਆ ਜਾਣ ਵਾਲੀਆਂ ਹੈਵੀ ਲੋਡ ਦੀਆਂ ਪ੍ਰੋਬਲਮ ਹੋਣੀਆਂ ਉਹ ਹੁਣ ਨਹੀਂ ਆਉਣਗੀਆਂ ਇਹ ਵੱਡੀਆਂ ਦੋ ਖੁਸ਼ਖਬਰੀਆਂ ਨੇ ਇਸ ਤੋਂ ਪਹਿਲਾਂ ਵੀ ਅਸੀਂ ਤੁਹਾਨੂੰ ਇਹ ਕਈ ਖੁਸ਼ਖਬਰੀਆਂ ਪੀਐਸਪੀਸੀਐਲ ਦੇ ਮਾਧਿਅਮ ਦ ਰਾਹੀਂ ਦੇ ਚੁੱਕੇ ਹਾਂ ਮੈਂ ਇੱਕ ਵਾਰ ਤੋਂ ਫੇਰ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜੀ ਸਤਿ ਧੰਨਵਾਦ ਕਰਦਾ ਹਾਂ ਉੱਥੇ ਮੈਂ ਆਪਣੇ ਪੀਵੀਐਸ ਪੀਸੀਐਲ ਦੇ ਸਾਡੇ ਸੀਨੀਅਰ ਅਫਸਰ ਜਿਹਦੇ ਵਿੱਚ ਮੇਰੇ ਨਾਲ ਲੈਫਟ ਹੈਂਡ ਸਾਈਡ ਤੇ ਬੈਠੇ ਐਸ.ਸੀ ਖੰਨਾ ਸਰਦਾਰ ਸੁਖਜੀਤ ਸਿੰਘ ਜੀ ਦਾ ਔਰ ਸੀਨੀਅਰ ਐਕਸੀਅਨ ਖੰਨਾ ਅਮਨ ਗੁਪਤਾ ਜੀ ਦਾ ਇਹਨਾਂ ਦਾ ਵੀ ਮੈਂ ਉਹਨਾਂ ਦਾ ਸ਼ਲਾਦਾ ਕਰਦਾ ਕਿਉਂਕਿ ਇਹ ਜਿਹੜੇ ਕੰਮ ਹੁੰਦੇ ਨੇ ਜਦੋਂ ਤੱਕ ਅਫਸਰ ਸ਼ਾਹੀ ਪੂਰੀ ਡੈਡੀਕੇਟਲੀ ਕੰਮ ਨਾ ਕਰੇ ਇਹ ਚੀਜ਼ਾਂ ਨੇ ਆਪਣੇ ਉੱਤਰ ਨਹੀਂ ਚੜਦੀਆਂ ਸੋ ਸਾਡੀ ਜਿਹੜੀ ਪੂਰੀ ਟੀਮ ਹੈ ਇਹ ਡੈਡੀਕੇਟਲੀ ਲੱਗੀ ਹੋਈ ਹੈ ਕਿਉਂਕਿ ਸਾਡਾ ਇੱਕੋ ਟੀਚਾ ਇੱਕੋ ਹੀ ਪਰਪਸ ਹੈ ਕਿ ਆਪਣੇ ਏਰੀਆ ਨੂੰ ਆਪਣੇ ਪੰਜਾਬ ਨੂੰ ਆਪਣੇ ਖੰਨੇ ਨੂੰ ਨੰਬਰ ਵਧਿਆ ਇੱਕ ਵੜਾ ਕੇ ਔਰ ਉਰੇ ਦੀਆਂ ਜਿਹੜੀਆਂ ਬੇਸਿਕ ਸਹੂਲਤਾਂ ਨੇ ਉਹ ਸਾਰੀਆਂ ਪ੍ਰੋਵਾਈਡ ਕਰਾਂਗੇ ਬਹੁਤ ਬਹੁਤ ਧੰਨਵਾਦ